ਗੁਰਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਪਿੰਡ ਫਤਹਿਗੜ੍ਹ ਸਭਰਾ, ਜਿੱਥੇ ਕਿ ਸਪੋਰਟਸ ਫੈਸਟੀਵਲ ਜਿਹੜਾ ਦੋ ਹਜ਼ਾਰ ਪੱਚੀ ਚੱਲ ਰਿਹਾ ਹੈਗਾ। ਜਿਹੜਾ ਸਕੂਲ ਹੈਗਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਪਿੰਡ ਫਤਹਿਗੜ੍ਹ ਸਭਰਾ, ਐਨੂਅਲ ਸਪੋਰਟਸ ਮੀਟ ਚੱਲ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋ ਇੱਥੇ ਗਰਾਊਂਡ ਦੇ ਵਿੱਚ, ਸਟੇਡੀਅਮ ਦੇ ਵਿੱਚ ਜਿਹੜਾ ਬੱਚੇ ਪਾਰਟੀਸਪੇਟ ਕਰ ਰਹੇ ਹੈਗੇ। ਚਾਰ ਚੁਫੇਰੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵੱਖ-ਵੱਖ ਮੁਕਾਬਲੇ, ਵੱਖ-ਵੱਖ ਜਿਹੜੇ ਬੱਚਿਆਂ ਦੇ ਵਰਗ ਮੁਕਾਬਲੇ ਕਰਾਏ ਜਾ ਰਹੇ ਆ। ਔਰ ਜਿੱਥੇ ਇੱਥੇ ਸਪੋਰਟਸ ਮੀਟਿੰਗ ਹੋ ਰਹੀ ਹੈ, ਇੱਥੇ ਜਿੱਥੇ ਵੱਡੇ ਪੱਧਰ ਤੇ ਮਾਪੇ ਭਾਗ ਲੈ ਰਹੇ ਹੈਗੇ ਆ, ਬੱਚੇ ਵੱਡੇ ਛੋਟੇ ਹਰੇਕ ਜਿਹੜੇ ਵਰਗ ਦੇ ਜਿਹੜੇ ਬੱਚੇ ਭਾਗ ਲੈ ਰਹੇ ਹੈਗੇ ਆ। ਸੌ ਵਰਗ ਜਿਹੜਾ ਸੌ ਮੀਟਰ ਰੇਸ ਔਰ ਨਾਲ ਹੀ ਜਿਹੜੀ ਰੱਸਾਕੱਸੀ ਔਰ ਨਾਲ ਹੀ ਜਿਹੜਾ ਹਰਡਲ ਰੇਸਾਂ ਔਰ ਨਾਲ ਹੀ ਇੱਥੇ ਹੋਰ ਵੱਖ-ਵੱਖ ਜਿਹੜੇ ਮੁਕਾਬਲੇ ਕਰਾਏ ਜਾ ਰਹੇ ਆ। ਲਗਾਤਾਰ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੇ, ਜੁੜੇ ਰਹੋਗੇ। ਅਸੀਂ ਇੱਥੇ ਗੱਲਬਾਤ ਵੀ ਕਰਾਉਣੇ ਆ ਤੇ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ।
ਛੋਟੇ ਬੱਚਿਆਂ ਦਾ ਖੇਡ ਮੁਕਾਬਲਾ ਕਰਵਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਫਸਟ ਪੋਜੀਸ਼ਨ ਆ ਚੁੱਕੀ ਬੱਚੇ ਦੀ। ਲੋ ਜੀ, ਦੇਖ ਸਕਦੇ ਹੋ ਬੱਚਿਆਂ ਦੀ ਜਿਹੜੀ ਖੇਡ ਸ਼ੁਰੂ ਹੋ ਚੁੱਕੀ ਹੈ। ਸੋ ਸਿੰਬਲ ਜਿਹੜਾ ਸਿੰਬਲ ਦਾ ਬੈਲੈਂਸ ਬਣਾਏ ਰੱਖਣ ਦੇ ਲਈ ਦੌੜ ਕੰਟੀਨਿਊ ਕੀਤੀ ਜਾ ਰਹੀ ਹੈ ਬੱਚਿਆਂ ਦੇ ਵੱਲੋਂ, ਦੇਖ ਸਕਦੇ ਹੋ। ਸੋ ਜਿਹੜਾ ਸਿੰਬਲ ਬੈਲੈਂਸ ਬਣਾ ਕੇ ਦੌੜ ਦੇ ਵਿੱਚ ਜਿਹੜਾ first, second and third position ਹਾਸਲ ਕਰ ਚੁੱਕਿਆ ਬੱਚਾ, ਦੇਖ ਸਕਦੇ ਹੋ ਤੁਸੀਂ ਸਾਹਮਣੇ। ਸੋ ਬੱਚੇ ਦੇ ਵੱਲੋਂ ਬੇਸ਼ੱਕ ਖੇਡ ਅਜੇ ਕੰਟੀਨਿਊ ਹੈ, ਬੇਸ਼ੱਕ ਪੋਜੀਸ਼ਨਾਂ ਨਿਯੁਕਤ ਹੋ ਚੁੱਕੀਆਂ ਨੇ। ਸੋ ਬੱਚੇ ਨੇ ਆਪਣੀ ਦੌੜ ਜਾਰੀ ਕੀਤੀ।
ਬੱਚਿਆਂ ਦਾ ਰੱਸਾ ਕੱਸੀ ਮੁਕਾਬਲਾ, ਸੋ ਤਸਵੀਰਾਂ ਕਾਫੀ ਬਹੁਤ ਵਧੀਆ ਨੇ। ਸੋ ਇੱਧਰ ਤੁਸੀਂ ਦੇਖ ਸਕਦੇ ਹੋ, ਇੱਕ ਬੰਨੇ ਇੱਧਰ ਅਤੇ ਦੂਸਰੇ ਬੰਨੇ ਬੱਚੇ ਜਿਹੜੇ ਹੈਗੇ ਆ, ਬੱਚੇ ਬੱਚੀਆਂ, ਸੋ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਸੋ ਬਹੁਤ ਹੀ ਵਧੀਆ ਮਾਹੌਲ। ਡੀਪੀ ਅਮਰਜੀਤ ਸਰ ਤੇ ਇੱਧਰ ਨੰਨੇ ਮੁੰਨੇ ਬੱਚੇ ਤੇ ਇੱਧਰ ਸਟਾਫ ਸਾਰਾ। ਅੱਜ ਐਨੂਅਲ ਸਪੋਰਟਸ ਮੀਟ ਹੋਈ ਹੈ, ਹੋ ਰਹੀ ਹੈ।
ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਿੰਡ ਫਤਿਹਗੜ੍ਹ ਸਭਰਾ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ। ਸੋ ਦੇਖਦੇ ਆ ਕੌਣ ਜਿੱਤਦਾ। ਅੱਡੀ ਚੋਟੀ ਦਾ ਜ਼ੋਰ ਲੱਗ ਰਿਹਾ ਹੈਗਾ। ਸੋ ਦੇਖ ਸਕਦੇ ਆ। ਸੋ ਲਗਾਤਾਰ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ ਤੇ ਬਹੁਤ ਹੀ ਵਧੀਆ ਜਿਹੜਾ ਮਾਹੌਲ ਬਣਿਆ ਹੋਇਆ, ਤੁਸੀਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ। ਤੇ ਇੱਧਰ ਇੱਧਰ ਟੀਚਰਾਂ ਦਾ ਕਾਫੀ ਵੀ ਜ਼ੋਰ ਲੱਗ ਰਿਹਾ, ਲੱਗਦਾ ਪਤਾ ਇੱਧਰ ਉਧਰ ਟੀਚਰ ਟੀਚਰ ਦੋ ਹੀ ਨੇ, ਲੇਕਿਨ ਲੱਗ ਜਾਂਦਾ ਪਤਾ ਇੱਧਰ ਟੀਚਰ ਬਹੁਤ ਜ਼ਿਆਦਾ, ਟੀਚਰਾਂ ਦੀ ਸਪੋਰਟ ਬਹੁਤ ਜ਼ਿਆਦਾ ਹੈਗੀ ਹੈ, ਬਹੁਤ ਜ਼ਿਆਦਾ ਸਪੋਰਟ ਹੈਗੀ ਹੈ। ਲੱਗਦਾ ਪਤਾ ਵੀ ਕੌਣ ਜਿੱਤਦਾ ਹੈਗਾ।
ਹਾਂਜੀ ਸਰ, ਅੱਜ ਖਾਲਸਾ ਸਕੂਲ ਦੇ ਵਿੱਚ ਖੇਡਾਂ ਕਰਵਾਈਆਂ ਜਾ ਰਹੀਆਂ ਛੋਟੇ ਬੱਚੇ ਨੇ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਐਨੂਅਲ ਐਥਲੈਟਿਕ ਮੀਟ ਜਿਹੜੀ ਆ ਪ੍ਰਾਇਮਰੀ ਵਿੰਗ ਦੀ ਕਰਵਾਈ ਜਾ ਰਹੀ ਹੈ, ਜਿਸ ਵਿੱਚ ਨਰਸਰੀ ਕਲਾਸ ਤੋਂ ਲੈ ਕੇ ਫਿਫਥ ਕਲਾਸ ਤੱਕ ਦੇ ਜਿੰਨੇ ਵੀ ਬੱਚੇ ਆ, ਕੋਈ ਐ ਨਹੀਂ ਹੈਗਾ ਵੀ ਕਿਸੇ ਦੀ ਪਾਰਟਿਸਪੇਸ਼ਨ ਨਹੀਂ ਹੋਈ, ਸਗੋਂ ਸਾਰੇ ਬੱਚਿਆਂ ਦੀ ਹੀ ਜਿਹੜੀ ਪਾਰਟਿਸਪੇਸ਼ਨ ਆ ਉਹ ਕਰਵਾਈ ਗਈ ਆ। ਸੋ ਇਹ ਜਿੰਨਾ ਵੀ ਜਿਹੜੀ ਪਾਰਟਿਸਪੇਸ਼ਨ ਆ, ਉਹ ਸਾਰਾ ਜਿਹੜਾ ਸਿਹਰਾ ਹੈਗਾ ਉਹ ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ, ਵਾਈਸ ਪ੍ਰਿੰਸੀਪਲ ਸਰਦਾਰ ਬਚਿੱਤਰ ਸਿੰਘ ਜੀ, ਸਕੂਲ ਦੇ ਡਾਇਰੈਕਟਰ ਸਾਹਿਬ ਵੀ ਆਏ ਸੀ ਸਾਡੇ ਦਰਮਿਆਨ। ਸੋ ਜਿੰਨੀ ਵੀ ਟਰੈਕ ਬਣਾਉਣ ਦੀ ਜ਼ਿੰਮੇਵਾਰੀ ਜਾਂ ਜਿੰਨਾ ਵੀ ਓਵਰਆਲ ਸਾਰੀ ਜ਼ਿੰਮੇਵਾਰੀ ਆ, ਉਹ ਸਰਦਾਰ ਅਮਰਜੀਤ ਸਿੰਘ ਜੀ ਡੀਪੀ, ਉਹਨਾਂ ਨੇ ਬੜੇ ਹੀ ਬਖੂਬੀ ਢੰਗ ਦੇ ਨਾਲ ਨਿਭਾਈ ਹੈ। ਉਹਨਾਂ ਦੇ ਨਾਲ ਮੈਡਮ ਗੁਰਪ੍ਰੀਤ ਕੌਰ ਜੀ ਡੀਪੀ ਤੇ ਸਾਰੇ ਸਟਾਫ ਨੇ ਬੜਾ ਹੀ ਜ਼ਿਆਦਾ ਸਹਿਯੋਗ ਦਿੱਤਾ ਹੈ। ਸੋ ਖਾਲਸਾ ਸਕੂਲ ਦੀ ਇੱਕ ਬੜੀ ਹੀ ਵਧੀਆ ਵਿਲੱਖਣਤਾ ਇਹ ਵੀ ਆ ਕਿ ਜਿੱਥੇ ਬੱਚਿਆਂ ਨੇ ਪਾਰਟਿਸਪੇਟ ਕੀਤਾ, ਉੱਥੇ ਬੱਚਿਆਂ ਦੀ ਮਦਰਸ ਨੂੰ, ਬੱਚਿਆਂ ਦੇ ਪੇਰੈਂਟਸ ਨੂੰ ਵੀ ਅੱਜ ਉਹਨਾਂ ਦੀਆਂ ਵੀ ਗੇਮਸ ਰੱਖੀਆਂ ਗਈਆਂ ਸੀਗੀਆਂ। ਸੋ ਸਾਰੀਆਂ ਮਦਰਸ ਨੂੰ ਵੀ ਅਸੀਂ ਬਰਾਬਰ ਦਾ ਨਾਲ ਪਾਰਟਿਸਪੇਟ ਕਰਵਾਇਆ ਵਾ। ਸੋ ਇਹ ਬੜਾ ਹੀ ਜ਼ਿਆਦਾ ਵਧੀਆ ਉਪਰਾਲਾ ਹੈਗਾ ਇਸ, ਕਿਉਂਕਿ ਇਹ ਜਿਹੜੀ ਸੰਸਥਾ ਹੈ ਮਹਾਂਪੁਰਖਾਂ ਦੇ ਬੜੇ ਹੀ ਵੱਡੇ ਸਹਿਯੋਗ ਦੇ ਨਾਲ ਚੱਲ ਰਹੀ ਆ। ਸੋ ਮਹਾਂਪੁਰਖਾਂ ਦੀ ਬੜੀ ਹੀ ਵੱਡੀ ਇੱਕ ਪਰਉਪਕਾਰੀ ਸੋਚ ਆ ਕਿ ਜਿਹੜੀ ਇਹ ਸੰਸਥਾ ਬੜੀ ਹੀ ਵਧੀਆ ਤਰੀਕੇ ਦੇ ਨਾਲ ਜਿੱਥੇ ਖੇਡਾਂ ਦੇ ਵਿੱਚ ਵੀ ਕੰਮ ਕਰ ਰਹੀ ਆ, ਉੱਥੇ ਪੜ੍ਹਾਈ ਦੇ ਵਿੱਚ ਵੀ ਜਿਹੜੇ ਸਾਡੇ ਬੱਚੇ ਆ ਉਹ ਪਿਛਲੇ ਸਾਲ ਵੀ ਮੈਰਿਟ ਦੇ ਵਿੱਚ ਆਏ ਸੀਗੇ। ਸੋ ਇੱਕ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਾਡਾ ਜਿਹੜਾ ਕਾਰਜ ਆ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਹੋ ਰਿਹਾ। ਸੋ ਅੱਜ ਵੀ ਸਾਰੇ ਵਾਸਤੇ ਜਿਹੜੇ ਚਾਰ ਹਾਊਸ ਸਕੂਲ ਦੇ ਬਣਾਏ ਗਏ ਆ, ਸੋ ਸਾਰੇ ਹਾਊਸ ਵਾਈਜ਼ ਜਿਹੜੇ ਬੱਚਿਆਂ ਦੀਆਂ ਗੇਮਾਂ ਕਰਵਾਈਆਂ ਗਈਆਂ ਨੇ। ਸੋ ਇਹਦੇ ਵਿੱਚ ਜਿਵੇਂ ਸੌ ਮੀਟਰ ਰੇਸ ਹੋ ਗਈ, ਹਰਡਲਸ ਹੋ ਗਈ, ਜਿਗ ਜੈਗ ਰੇਸ ਹੋ ਗਈ, ਸੋ ਟੱਗ ਆਫ ਵਾਰ ਹੋ ਗਈ, ਸੋ ਰਿਲੇ ਰੇਸ ਹੋ ਗਈ। ਸੋ ਹੋਰ ਵੀ ਬੜੇ ਤਰ੍ਹਾਂ ਦੇ ਜਿਹੜੇ ਛੋਟੇ ਬੱਚੇ ਨੇ, ਨਰਸਰੀ ਕਲਾਸ ਦੇ ਅਲੱਗ ਇਵੈਂਟ ਕਰਵਾਏ ਗਏ ਨੇ। ਸੋ ਜਿਹੜੀ ਐਲ ਕੇ ਜੀ ਕਲਾਸ ਆ ਉਹਨਾਂ ਦੇ ਅਲੱਗ ਇਵੈਂਟ ਕਰਾਏ ਗਏ ਨੇ, ਫਸਟ ਸੈਕਿੰਡ ਦੇ ਅਲੱਗ ਤੋਂ ਇਵੈਂਟ ਕਰਵਾਏ ਗਏ ਨੇ, ਜਿਹੜੇ ਥਰਡ ਫੋਰਥ ਫਿਫਥ ਹਾਊਸ ਨੇ ਉਹਨਾਂ ਦੇ ਅਲੱਗ ਇਵੈਂਟ ਕਰਵਾਏ ਗਏ ਨੇ।
ਮਾਪਿਆਂ ਦੇ ਵਿੱਚ
ਸੋ ਸਭ ਤੋਂ ਵੱਡਾ ਜਿਹੜਾ ਕੰਮ ਹੈ ਕਿ ਚਾਰੇ ਹਾਊਸਾਂ ਨੇ ਰਲ ਕੇ ਮਾਰਚ ਪਾਸਟ ਵੀ ਕੀਤਾ ਹੈ। ਸੋ ਇਸ ਸਾਰੇ ਸਹਿਯੋਗ ਲਈ ਪ੍ਰਿੰਸੀਪਲ ਸਾਹਿਬ ਹੁਣਾਂ ਦਾ ਧੰਨਵਾਦ ਕਿ ਉਹਨਾਂ ਨੇ ਸਾਨੂੰ ਉਤਸ਼ਾਹਿਤ ਕੀਤਾ ਹੈ ਕਿ ਆਪਾਂ ਨੂੰ ਇਹ ਜਿਹੜਾ ਇਵੈਂਟ ਕਰਵਾਉਣੇ ਚਾਹੀਦੇ ਨੇ। ਸੋ ਵਾਰ ਇੱਕ ਵਾਰੀ ਫਿਰ ਤੋਂ ਮੈਂ ਸਰਦਾਰ ਅਮਰਜੀਤ ਸਿੰਘ ਜੀ ਡੀਪੀ ਤੇ ਮੈਡਮ ਗੁਰਪ੍ਰੀਤ ਕੌਰ ਜੀ ਡੀਪੀ, ਉਹਨਾਂ ਦਾ ਵੀ ਧੰਨਵਾਦ ਦੁਬਾਰਾ ਕਰਨਾ ਚਾਹਾਂਗਾ ਕਿ ਸਾਰਾ ਜਿਹੜਾ ਉਹਨਾਂ ਨੇ ਸਾਨੂੰ ਇਹ ਟਰੈਕ ਜਿਹੜੇ ਨੇ ਬਣਾ ਕੇ ਦਿੱਤੇ ਨੇ ਤੇ ਜਿੰਨੇ ਵੀ ਇਵੈਂਟ ਕਰਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਵੀ ਸਰ ਹੁਣਾਂ ਦੀ ਹੈ ਜੀ। ਧੰਨਵਾਦ।
ਹਾਂਜੀ ਸਰ, ਅੱਜ ਖਾਲਸਾ ਸਕੂਲ ਦੇ ਵਿੱਚ ਖੇਡਾਂ ਕਰਵਾਈਆਂ ਜਾ ਰਹੀਆਂ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਲਾਕਾ ਨਿਵਾਸੀਆਂ ਨੂੰ ਬੜੇ ਮਾਣ ਨਾਲ ਦੱਸਣਾ ਚਾਹਾਂਗਾ ਕਿ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਐਜੂਕੇਸ਼ਨ ਸੁਸਾਇਟੀ ਅਧੀਨ ਚੱਲ ਰਹੀ ਇਹ ਸੰਸਥਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਜਿਹੜੀ ਕਿ ਵਿੱਦਿਅਕ ਖੇਤਰ ਵਿੱਚ, ਧਾਰਮਿਕ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਵਿੱਚ ਬਹੁਤ ਹੀ ਸ਼ਲਾਘਾਯੋਗ ਪ੍ਰਾਪਤੀਆਂ ਅਨੇਕਾਂ ਸਾਲਾਂ ਤੋਂ ਕਰਦੀ ਆ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਹੈ ਐਨੂਅਲ ਐਥਲੈਟਿਕ ਮੀਟ ਦੋ ਹਜ਼ਾਰ ਪੱਚੀ ਅੱਜ ਕਰਵਾਈ ਜਾ ਰਹੀ ਹੈ। ਇਸ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਫਿਫਥ ਕਲਾਸ ਤੱਕ ਦੇ ਵਿਦਿਆਰਥੀਆਂ ਦੀਆਂ ਖੇਡਾਂ ਕਰਵਾਈਆਂ ਜਾ ਰਹੀਆਂ ਨੇ ਅਤੇ ਬਾਕੀ ਸਾਰੇ ਵਿਦਿਆਰਥੀ ਜਿਹੜੇ ਨੇ ਉਹ ਵੱਡੀਆਂ ਗੇਮਾਂ ਦੇ ਵਿੱਚ ਜਿਹੜੀਆਂ ਜ਼ਿਲ੍ਹਾ ਪੱਧਰ 'ਤੇ, ਜ਼ੋਨ ਪੱਧਰ 'ਤੇ ਜਾਂ ਪੰਜਾਬ ਪੱਧਰ 'ਤੇ, ਨੈਸ਼ਨਲ ਪੱਧਰ 'ਤੇ ਹੁੰਦੀਆਂ ਨੇ, ਉਹਨਾਂ ਦੇ ਵਿੱਚ ਪਾਰਟੀਸਪੇਟ ਕਰਦੇ ਆ। ਇਹ ਜਿਹੜੀ ਐਥਲੈਟਿਕ ਮੀਟ ਕਰਵਾਉਣ ਦਾ ਮਕਸਦ ਹੀ ਹੈ ਵੀ ਇਹਨਾਂ ਨੂੰ ਆਉਣ ਵਾਲੇ ਭਵਿੱਖ ਵਾਸਤੇ, ਆਉਣ ਵਾਲੀਆਂ ਗੇਮਾਂ ਵਾਸਤੇ ਤਿਆਰ ਕਰਨਾ ਹੈ। ਤੋ ਹਰ ਸਾਲ ਹੀ ਇਸ ਵਿੱਚ ਵੱਖ-ਵੱਖ ਜਿਹੜੇ ਆ ਗੇਮਸ ਨੂੰ ਸ਼ਾਮਲ ਕੀਤਾ ਜਾਂਦਾ ਅਤੇ ਬਹੁਤ ਹੀ ਸਾਡੇ ਜਿਹੜੇ ਸਤਿਕਾਰਯੋਗ ਡੀ ਪੀ ਸਾਹਿਬ ਸਰਦਾਰ ਅਮਰਜੀਤ ਸਿੰਘ ਜੀ ਅਤੇ ਪ੍ਰਾਇਮਰੀ ਵਿੰਗ ਦੇ ਕੋਆਰਡੀਨੇਟਰ ਮੈਡਮ ਹਰਮੀਤ ਕੌਰ, ਉਹਨਾਂ ਦੇ ਨਾਲ ਸਾਰਾ ਸਟਾਫ, ਉਹ ਬਹੁਤ ਮਿਹਨਤ ਦੇ ਨਾਲ ਇਹ ਐਥਲੈਟਿਕ ਮੀਟ ਕਰਾਉਂਦੇ ਆ।
ਜੀ
ਅਤੇ ਮਕਸਦ ਸਾਡਾ ਇਹੀ ਹੈ ਕਿ ਵਿਦਿਆਰਥੀਆਂ ਨੂੰ ਜਿੱਥੇ ਵਿੱਦਿਆ ਦੇ ਖੇਤਰ ਦੇ ਵਿੱਚ ਨਿਪੁੰਨ ਕਰਨਾ ਹੈ, ਧਾਰਮਿਕ ਖੇਤਰ ਦੇ ਵਿੱਚ ਨਿਪੁੰਨ ਕਰਨਾ ਹੈ, ਉੱਥੇ ਖੇਡਾਂ ਦੇ ਖੇਤਰ ਦੇ ਵਿੱਚ ਵੀ ਵਿਦਿਆਰਥੀਆਂ ਨੂੰ ਪੂਰੀ ਤਰ੍ਹਾਂ ਨਿਪੁੰਨ ਬਣਾਉਣਾ ਤਾਂ ਕਿ ਉਹ ਸਰੀਰਕ ਮਾਨਸਿਕ ਤੌਰ 'ਤੇ ਐਨ ਤਿਆਰ ਬਰ ਤਿਆਰ ਹੋਣ ਅਤੇ ਉਹ ਆਪਣੇ ਮਿੱਥੇ ਹੋਏ ਨਿਸ਼ਾਨਿਆਂ ਤੱਕ ਬੜੀ ਚੜ੍ਹਦੀ ਕਲਾ ਦੇ ਨਾਲ ਪਹੁੰਚਣ। ਅਤੇ ਮੈਂ ਨਾਲ ਦੀ ਨਾਲ ਹੀ ਇਲਾ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਵੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਦਾਖਲਾ ਹੈ ਉਹ ਇਸ ਸਕੂਲ ਦੇ ਵਿੱਚ, ਖਾਲਸਾ ਸਕੂਲ ਦੇ ਵਿੱਚ ਕਰਵਾਓ, ਤਾਂ ਜੋ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਨੂੰ ਲੈ ਕੇ ਇਹ ਸੰਸਥਾ ਜਿਹੜਾ ਕਾਰਜ ਕਰ ਰਹੀ ਹੈ। ਇਲਾਕੇ ਦੇ ਭਲੇ ਵਾਸਤੇ ਘੱਟ ਫੀਸਾਂ ਦੇ ਉੱਪਰ ਜਿਹੜੀਆਂ ਸਾਰੀਆਂ ਸਹੂਲਤਾਂ ਵਧੀਆ ਤਰੀਕੇ ਨਾਲ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ, ਉਸ ਨੂੰ ਮੁੱਖ ਰੱਖਦੇ ਹੋਏ ਜ਼ਰੂਰ ਆਪਣੇ ਬੱਚਿਆਂ ਨੂੰ ਖਾਲਸਾ ਸਕੂਲ ਦੇ ਵਿੱਚ ਲੈ ਕੇ ਆਓ, ਤਾਂ ਜੋ ਉਹਨਾਂ ਦਾ ਸਰਬਪੱਖੀ ਵਿਕਾਸ ਜਿਹੜਾ ਇਹ ਸੰਸਥਾ ਨੇ ਇੱਕ ਮਿਸ਼ਨ ਚ ਚਲਾਇਆ ਹੋਇਆ ਉਹ ਪੂਰਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਭਰਾ ਦੀਆਂ ਵਿਦਿਆਰਥਣਾਂ ਹਾਂ। ਸਾਡੇ ਪ੍ਰਿੰਸੀਪਲ ਸਾਹਿਬਾਨ ਸਰਦਾਰ ਇਕਬਾਲ ਸਿੰਘ ਜੀ ਗਿੱਲ ਅਤੇ ਵਾਈਸ ਪ੍ਰਿੰਸੀਪਲ ਸਰਦਾਰ ਬਚਿੱਤਰ ਸਿੰਘ ਜੀ, ਸਾਡੇ ਡੀਪੀ ਸਾਹਿਬਾਨ ਸਰਦਾਰ ਅਮਰਜੀਤ ਸਿੰਘ ਅਤੇ ਮੈਡਮ ਗੁਰਪ੍ਰੀਤ ਕੌਰ, ਉਹਨਾਂ ਦੇ ਸਹਿਯੋਗ ਨਾਲ ਜਿਹੜੀਆਂ ਪ੍ਰਾਇਮਰੀ ਵਿੰਗ ਦੀਆਂ ਗੇਮਾਂ ਹੋ ਰਹੀਆਂ ਨੇ, ਇਹਨਾਂ ਵਿੱਚ ਜਿਵੇਂ ਕਿ ਬੱਚੇ ਤਾਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈ ਹੀ ਰਹੇ ਨੇ, ਉਹਨਾਂ ਦੇ ਨਾਲ ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਯੋਗਦਾਨ ਦਿੱਤਾ ਜਾ ਰਿਹਾ, ਉਹ ਵੀ ਇਸ ਦਾ ਬਹੁਤ ਆਨੰਦ ਲੈ ਰਹੇ ਨੇ।
ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ, ਇੱਥੇ ਸਾਰੇ ਬੈਠੇ ਬਹੁਤ ਵਧੀਆ ਤਰੀਕੇ ਨਾਲ ਗੇਮਾਂ ਹੋ ਰਹੀਆਂ ਨੇ। ਇਹ ਸਾਡੇ ਸਕੂਲ ਦੇ ਜਿਹੜੇ ਮੁੱਖ ਪ੍ਰਦ ਮੁੱਖ ਪ੍ਰਬੰਧਕ ਨੇ, ਉਹ ਬੜੇ ਹੀ ਮਤਲਬ ਅਨੁਸ਼ਾਸਨਮਈ ਤਰੀਕੇ ਨਾਲ ਇਹ ਗੇਮਾਂ ਹੋ ਰਹੀਆਂ ਨੇ, ਪੂਰਾ ਡਿਸਪਲਿਨ ਕ੍ਰੀਏਟ ਹੋ ਰਿਹਾ।
ਹਾਂਜੀ, ਅੱਜ ਖੇਡਾਂ ਪ੍ਰਤੀ ਕੀ ਕਹੋਗੇ?
ਸਾਡੇ ਸਕੂਲ ਵਿੱਚ ਬਹੁਤ ਸਾਰੀਆਂ ਖੇਡਾਂ ਹੋ ਰਹੀਆਂ ਵਾ, ਜਿਵੇਂ ਕਿ sack race, leg race, tug of war, relay race. ਸਾਰੇ ਬੱਚੇ ਅਤੇ ਪੇਰੈਂਟਸ ਇਹ ਚੀਜ਼ ਦਾ ਬਹੁਤ ਜ਼ਿਆਦਾ ਆਨੰਦ ਲੈ ਰਹੇ ਆ ਅਤੇ ਸਭ ਨੂੰ ਹੀ ਬਹੁਤ ਖੁਸ਼ੀ ਆ, ਵੱਧ ਚੜ੍ਹ ਕੇ ਸਾਰੇ ਹਿੱਸਾ ਲੈ ਰਹੇ ਆ ਅਤੇ ਸਾਨੂੰ ਵੀ ਬਹੁਤ ਮਾ ਮਾਣ ਮਹਿਸੂਸ ਹੋ ਰਿਹਾ ਵਾ ਇਸ ਸਕੂਲ 'ਚ ਪੜ੍ਹਦਿਆਂ ਹੋਏ।
ਹਾਂਜੀ ਮੈਮ, ਅੱਜ ਖਾਲਸਾ ਸਕੂਲ ਦੇ ਵਿੱਚ ਖੇਡਾਂ ਕਰਵਾਈਆਂ ਜਾ ਰਹੀਆਂ, ਕੀ ਕਹੋਗੇ ਜੀ?
ਮੈਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ senior secondary school primary wing ਦੀ ਕੋਆਰਡੀਨੇਟਰ। ਅੱਜ ਖਾਲਸਾ ਸਕੂਲ ਦੇ ਵਿੱਚ ਬੜੀਆਂ ਹੀ ਰੌਣਕਾਂ ਲੱਗੀਆਂ ਹੋਈਆਂ, ਸਪੋਰਟਸ ਮੀਟ ਹੋ ਰਹੀ ਹੈ ਪ੍ਰਾਇਮਰੀ ਵਿੰਗ ਦੀ। ਸਾਰੇ ਪੇਰੈਂਟਸ ਨੂੰ ਸੱਦਿਆ ਗਿਆ ਅਤੇ ਪੇਰੈਂਟਸ ਨੇ ਬਹੁਤ ਹੀ ਵਧੀਆ ਰਿਸਪੋਂਸ ਦਿੱਤਾ ਹੈ। ਸਾਰੇ ਪੇਰੈਂਟਸ ਬਹੁਤ ਵਧੀਆ ਇੱਥੇ ਆਏ ਪੁੱਜੇ ਹੋਏ ਨੇ। ਅੱਜ ਸਾਰੇ ਪੇਰੈਂਟਸ ਦੇ ਸਹਿਯੋਗ ਸਦਕਾ ਹੀ ਅੱਜ ਅਸੀਂ ਸਪੋਰਟਸ ਮੀਟ ਕਰਵਾ ਰਹੇ ਹਾਂ ਅਤੇ ਸਾਰੇ ਪੇਰੈਂਟਸ ਦਾ ਬਹੁਤ ਜ਼ਿਆਦਾ ਧੰਨਵਾਦ, ਸਾਰੇ ਸਟਾਫ ਮੈਂਬਰਸ ਦਾ ਬਹੁਤ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਅੱਜ ਪੂਰਾ ਸਹਿਯੋਗ ਦੇ ਕੇ ਸਾਰੇ ਵਿਦਿਆਰਥੀਆਂ ਦੀਆਂ ਬਹੁਤ ਵਧੀਆ ਸਪੋਰਟਸ ਕਰਵਾਈਆਂ। ਧੰਨਵਾਦ।
ਸੀ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿਖੇ ਅੱਜ ਪ੍ਰਾਇਮਰੀ ਵਿੰਗ ਦੀ ਜਿਹੜੀ ਸਪੋਰਟਸ ਮੀਟ ਆ, ਉਹ ਚੱਲਦੀ ਪਈ ਆ, ਜਿਹਦੇ ਵਿੱਚ ਬੱਚਿਆਂ ਨੇ ਅਲੱਗ-ਅਲੱਗ ਇਵੈਂਟਸ ਦੇ ਵਿੱਚ ਪਾਰਟੀਸਪੇਟ ਕੀਤਾ ਆ। ਖੇਡਾਂ ਜਿਹੜੀਆਂ ਆ, ਹਰ ਬੱਚੇ ਵਾਸਤੇ ਬੜੀਆਂ ਜ਼ਰੂਰੀ ਆ। ਜਿੱਥੇ ਪੜ੍ਹਾਈ ਮੈਟਰ ਕਰਦੀ ਆ, ਉੱਥੇ ਖੇਡਾਂ ਵੀ ਜਿਹੜੀਆਂ ਆ, ਉਹ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਆ। ਸੋ ਸਾਡੀ ਇੱਥੇ ਮੈਡਮ ਨੇ, ਸਾਡੇ ਗੁਰਪ੍ਰੀਤ ਮੈਡਮ ਜੋ ਡੀਪੀ ਨੇ, ਇਹਨਾਂ ਵੱਲੋਂ ਤੇ ਨਾਲ ਹੀ ਸਾਡੇ ਡੀਪੀ ਸਰਦਾਰ ਅਮਰਜੀਤ ਸਿੰਘ ਜਿਹੜੇ ਨੇ, ਇਹਨਾਂ ਨੇ ਦੋਨਾਂ ਨੇ ਰਲ ਕੇ ਜਿਹੜੀਆਂ ਇਹ ਜਿਹੜੇ ਬੱਚੇ ਆ, ਇਹਨਾਂ ਨੂੰ ਸਪੋਰਟਸ ਮੀਟ ਵਾਸਤੇ ਇੰਸਪਾਇਰ ਕੀਤਾ ਤੇ ਇਹਨਾਂ ਬੱਚਿਆਂ ਦੀ ਜਿਹੜੀ ਆ ਪ੍ਰੋਪਰ ਪਾਰਟੀਸਪੇਸ਼ਨ ਕਰਵਾਈ ਆ, ਤਾਂ ਕਿ ਬੱਚੇ ਜਿਹੜੇ ਆ ਵੱਧ ਤੋਂ ਵੱਧ ਖੇਡਾਂ ਨਾਲ ਵੀ ਜੁੜ ਸਕਣ। ਧੰਨਵਾਦ ਜੀ।
ਬੱਚਿਆਂ ਦੀਆਂ ਖੇਡਾਂ ਦੇਖ ਸਕਦੇ ਹੋ ਕੰਟੀਨਿਊ। ਸੋ ਜਿਹੜੀ ਖੇਡ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ, ਤੁਸੀਂ ਜਾਣਦੇ ਹੀ ਹੋ। ਬੱਚਿਆਂ ਦੀ ਜਿਹੜੀ ਰੇਸ ਲਵਾਈ ਜਾ ਰਹੀ ਹੈ, ਦੇਖ ਸਕਦੇ ਹੋ ਜਿਹੜੀ ਫਸਟ ਪੋਜੀਸ਼ਨ ਹਾਸਲ ਕਰਦੇ ਹੋਏ ਬੱਚੇ। ਉਹ ਬਾਕੀ ਬੱਚੇ ਵੀ ਆਪਣੀ ਖੇਡ ਨੂੰ ਕੰਟੀਨਿਊ ਰੱਖ ਰਹੇ ਆ। ਬੇਸ਼ੱਕ ਪੋਜੀਸ਼ਨਾਂ ਹਾਸਲ ਕਰ ਚੁੱਕੇ ਨੇ ਬੱਚੇ। ਸੋ ਆਪਣਾ ਜਿਹੜਾ ਫੋਕਸ ਹੈਗਾ, ਫੋਕਸ ਪੁਆਇੰਟ, ਉਸ ਪੁਆਇੰਟ ਤੱਕ ਪਹੁੰਚਦੇ ਹੋਏ।
ਸੋ ਇਹ ਸਨ ਤਸਵੀਰਾਂ ਤੁਸੀਂ ਦੇਖੀਆਂ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਪਿੰਡ ਫਤਿਹਗੜ੍ਹ ਸਭਰਾ, ਜਿੱਥੇ ਕਿ ਐਨੂਅਲ ਐਥਲੈਟਿਕਸ ਮੀਟ ਜਿਹੜੀ ਕਰਵਾਈ ਗਈ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇੱਥੇ ਅਧਿਆਪਕ ਸਾਹਿਬਾਨਾਂ ਨਾਲ ਵੀ ਗੱਲਬਾਤ ਕਰਾਈ, ਬੱਚਿਆਂ ਨਾਲ ਵੀ ਗੱਲਬਾਤ ਕਰਾਈ ਔਰ ਇੱਥੋਂ ਦੇ ਜਿਹੜਾ ਹੋਰ ਵੀ ਜਿਹੜੇ ਮਾਪਿਆਂ ਨਾਲ ਵੀ ਗੱਲਬਾਤ ਕਰਾਈ ਕਿ ਉਹ ਵੱਡਾ ਇੱਕ ਬਹੁਤ ਵੱਡਾ ਇਵੈਂਟ ਜਿਹੜਾ ਜਿਹੜਾ ਇੱਥੇ ਕਰਾਇਆ ਗਿਆ ਬੱਚਿਆਂ ਦਾ, ਛੋਟੇ ਬੱਚਿਆਂ ਦਾ। ਸੋ ਲਗਾਤਾਰ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਵੀਡੀਓ ਬਹੁਤ ਪਸੰਦ ਆਈ ਹੋਊਗੀ। ਸੋ ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ, ਵੀਡੀਓ ਤੇ ਜਰੂਰ ਆਪਣੇ ਕਮੈਂਟ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।